ਦੋਸਤੋ, ਪਾਣੀਪਤ ਵਿੱਚ ਹੀ ਕਿਉਂ ਤਿੰਨ ਮੁੱਖ ਲੜਾਈਆਂ ਹੋਈਆਂ ਸੀ? ਕੀ ਕਦੇ ਇਹਨਾਂ ਬਾਰੇ ਸੋਚਿਆ ਹੈ? 1526 ਵਿੱਚ ਪਾਣੀਪਤ ਦੀ ਪਹਿਲੀ ਲੜਾਈ ਬਾਬਰ ਅਤੇ ਇਬਰਾਹਿਮ ਲੋਧੀ ਵਿਚਕਾਰ ਹੋਈ, ਜਿਸ ਵਿੱਚ ਬਾਬਰ ਨੇ ਇਬਰਾਹਿਮ ਲੋਧੀ ਨੂੰ ਹਰਾਇਆ। ਪਾਣੀਪਤ ਦੀ ਦੂਜੀ ਲੜਾਈ 1556 ਵਿੱਚ ਅਕਬਰ ਅਤੇ ਹੇਮੂ ਵਿਚਕਾਰ ਹੋਈ, ਜਿਸ ਵਿੱਚ ਅਕਬਰ ਨੇ ਹੇਮੂ ਨੂੰ ਹਰਾਇਆ। ਪਾਣੀਪਤ ਦੀ ਤੀਜੀ ਲੜਾਈ 1761 ਵਿੱਚ ਮਰਾਠਿਆਂ ਅਤੇ ਅਹਿਮਦ ਸ਼ਾਹ ਅਬਦਾਲੀ ਵਿੱਚ ਹੋਈ। ਅਹਿਮਦ ਸ਼ਾਹ ਅਬਦਾਲੀ ਨੇ ਇਸ ਲੜਾਈ ਵਿੱਚ ਮਰਾਠਿਆਂ ਨੂੰ ਹਰਾਇਆ ਸੀ। ਇਹ ਲੜਾਈਆਂ ਪਾਣੀਪਤ ਦੇ ਸਥਾਨ ਤੇ ਪਾਣੀਪਤ ਦੀ ਭੂਗੋਲਿਕ ਸਥਿਤੀ ਦੀਆਂ ਵਿਸ਼ੇਸ਼ਤਾਵਾਂ ਕਾਰਨ ਹੀ ਵਾਪਰੀਆਂ। ਪਹਿਲੀ ਵਿਸ਼ੇਸ਼ਤਾ, ਇੱਥੇ ਘੋੜਸਵਾਰ ਸੈਨਾ ਅਤੇ ਤੋਪਖਾਨਾ ਰੱਖਣਾ ਤੇ ਲਿਆਉਣਾ ਬਹੁਤ ਆਸਾਨ ਸੀ। ਅਤੇ ਪਾਣੀਪਤ ਦਿੱਲੀ ਤੋਂ 90 ਕਿਲੋਮੀਟਰ ਦੂਰ ਜੀਟੀ ਰੋਡ 'ਤੇ ਸਥਿਤ ਹੈ, ਜੋ ਕਿ ਪ੍ਰਾਚੀਨ ਸਮੇਂ ਤੋਂ ਹਮਲਾਵਰਾਂ ਦਾ ਇੱਕ ਰੂਟ ਅਤੇ ਵਪਾਰਿਕ ਰੂਟ ਰਿਹਾ ਹੈ। ਉੱਤਰ ਪੱਛਮ ਤੋਂ ਆਉਂਦੇ ਹੋਏ ਹਮਲਾਵਰਾਂ ਨੂੰ ਦਿੱਲੀ ਦੀਆਂ ਸ਼ਕਤੀਆਂ ਇਸੇ ਰੂਟ 'ਤੇ ਹੀ ਰੋਕਦੀਆਂ ਰਹੀਆਂ ਹਨ। ਪਾਣੀਪਤ ਦਾ ਸਥਾਨ ਇਕੱਲਾ ਯੁੱਧਾਂ ਦਾ ਖੇਤਰ ਹੀ ਨਹੀਂ ਰਿਹਾ, ਇਹ ਖੇਤੀਬਾੜੀ ਦੇ ਪੱਖੋਂ ਵੀ ਕਾਫੀ ਅਮੀਰ ਰਿਹਾ ਹੈ। ਜਮਨਾ ਨਦੀ ਨਜ਼ਦੀਕ ਹੋਣ ਕਾਰਨ ਇੱਥੇ ਪਾਣੀ ਦੀ ਸਪਲਾਈ ਵੀ ਬਹੁਤ ਆਸਾਨੀ ਨਾਲ ਹੋ ਸਕਦੀ ਸੀ। ਅਤੇ ਨਦੀ ਨਜ਼ਦੀਕ ਹੋਣ ਦੇ ਕਾਰਨ ਇੱਥੋਂ ਯੁੱਧ ਦੌਰਾਨ ਭੱਜਣਾ ਵੀ ਬਹੁਤ ਆਸਾਨ ਸੀ। ਇਹ ਸਨ ਪਾਣੀਪਤ ਦੇ ਸਥਾਨ ਦੀਆਂ ਕੁਝ ਵਿਸ਼ੇਸ਼ਤਾਵਾਂ, ਜਿਸ ਕਾਰਨ ਇੱਥੇ ਲੜਾਈਆਂ ਹੁੰਦੀਆਂ ਰਹੀਆਂ। ਧੰਨਵਾਦ ਜੀ।